ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ DC KHAROUD ਤੇ ਅੱਜ ਅਸੀਂ ਪਹੁੰਚੇ ਹਾਂ ਕਨਸੂਹਾ ਕਲਾਂ ਪਿੰਡ ਵਿੱਚ, ਜਿੱਥੇ ਕਿ ਸਾਡੇ ਨਾਲ ਅ, ਸਰਪੰਚ ਸਾਹਿਬ ਹਰਪ੍ਰੀਤ ਸਿੰਘ ਜੀ ਤੇ ਗੁਰਵਿੰਦਰ ਬਾਈ, ਡਾਕਟਰ ਹੇਮਰਾਜ ਜੀ। ਸਾਡੀ ਟੀਮ ਘਰ ਘਰ ਜਾ ਕੇ ਪ੍ਰਚਾਰ ਕਰਨ ਜਾ ਰਹੀ ਆ। ਨਸ਼ਿਆਂ ਵਿਰੁੱਧ ਜਿਹੜੀ ਲੜਾਈ ਚੱਲ ਰਹੀ ਆ, ਸਾਡੀ ਸਰਕਾਰ ਲੜਾਈ ਲੜ ਰਹੀ ਆ, ਇਸ ਵਿੱਚ ਅਸੀਂ ਵੱਧ ਤੋਂ ਵੱਧ ਲੋਕਾਂ ਦਾ ਸਾਥ ਅ, ਸਾਥ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਲੋਕ ਵੱਧ ਤੋਂ ਵੱਧ ਇਸ ਉਪਰਾਲੇ ਵਿੱਚ ਸਾਥ ਦੇਣ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਕਮੇਟੀਆਂ ਵੀ ਬਣਨੀਆਂ ਨੇ, ਵੀਡੀਸੀ ਕਮੇਟੀਆਂ, ਜਿਹਦੇ ਵਿੱਚ ਕੀ ਆਪਾਂ ਲੋਕਾਂ ਨੂੰ ਜਾਗਰੂਕ ਵੀ ਕਰਨਾ, ਨਵੇਂ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ ਵੀ ਆ। ਜੇ ਕੋਈ ਨਸ਼ਾ ਕਰਦਾ ਉਹਨੂੰ ਰੋਕਣਾ, ਜੇ ਕੋਈ ਵੇਚਦਾ ਉਹਦੇ ਖਿਲਾਫ ਇਕੱਠੇ ਹੋ ਕੇ ਜੰਗ ਲੜਨੀ ਆ। ਇਸ ਕਮੇਟੀ ਵਿੱਚ ਸਰਪੰਚ ਸਾਹਿਬ ਤੇ ਸਾਡੀ ਸਾਰੀ ਟੀਮ ਸਾਡਾ ਸਾਥ ਦੇ ਰਹੀ ਆ। ਸਰਪੰਚ ਸਾਹਿਬ, ਕੁਝ ਕਹਿਣਾ ਚਾहेंਗੇ ਹੋ?
ਹਾਂਜੀ, ਬਿਲਕੁਲ ਜੀ। ਇਹ ਅ, ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਤੇ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਜਾ ਰਿਹਾ। ਜੇ ਸਾਡੇ ਬਾਈ ਜੀ DC KHAROUD ਜੀ, ਹੇਮਰਾਜ ਜੀ, ਸਾਡੇ ਗੁਰਵਿੰਦਰ ਜੀ, ਬਾਕੀ ਸਾਰੇ ਮੈਂਬਰ ਜਿੰਨੇ ਹੈਗੇ ਨੇ, ਬੜਾ ਜ਼ੋਰ ਸ਼ੋਰ ਨਾਲ ਘਰ ਘਰ, ਗਲੀ ਗਲੀ ਤੱਕ ਪਹੁੰਚਾ ਰਹੇ ਹਾਂ। ਅੱਜ ਅਸੀਂ ਸਾਡੇ ਪਿੰਡ 'ਚ ਵੀ ਡੋਰ ਟੂ ਡੋਰ ਇਹ ਇਸ ਚੀਜ਼ ਦਾ ਜਿਹੜਾ ਮੈਸੇਜ ਆ ਉਹ ਦੇ ਰਹੇ ਹਾਂ। ਇਹ ਬਹੁਤ ਹੀ ਚੰਗਾ ਉਪਰਾਲਾ, ਇਹ ਬਹੁਤ ਹੀ ਸਰਕਾਰ ਦਾ ਬਹੁਤ ਉਦਮ ਵਾਲਾ ਉਪਰਾਲਾ ਹੈ ਜੀ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਜਿਹੜੇ ਸਾਡੇ ਪਿੰਡ 'ਚ ਆਏ ਨੇ। ਇਹਨਾਂ ਨੂੰ ਜੀ ਆਇਆਂ ਤੇ ਅਸੀਂ ਸਾਰੇ ਪਿੰਡ 'ਚ ਡੋਰ ਟੂ ਡੋਰ ਇਹਨਾਂ ਨਾਲ ਅਸੀਂ ਜਿਹੜਾ ਹੈਗਾ ਉਹ ਇਹ ਮੈਸੇਜ ਜ਼ਰੂਰ ਅਸੀਂ ਪਹੁੰਚਾਵਾਂਗੇ।
ਧੰਨਵਾਦ ਜੀ।